ਅੱਜ ਸਰ ਉਪਕਾਰ ਸਿੰਘ ਸੰਧੂ ਤੇ ਬੀਬੀ ਰਜਵਿੰਦਰ ਕੌਰ ਜੈਤੋ, ਇਸਤਰੀ ਵਿੰਗ ਦੇ ਪ੍ਰਧਾਨ ਸਮੇਤ ਸ਼ਹਿਰੀ ਪ੍ਰਧਾਨ ਹਰਮਨਦੀਪ ਸਿੰਘ ਤੇ ਬੀਬੀ ਰਸ਼ਵਿੰਦਰ ਕੌਰ ਸਾਡੇ ਜਨਰਲ ਸਕੱਤਰ, ਉਹਨਾਂ ਨਾਲ ਐਸਜੀਪੀਸੀ ਦੇ ਸਕੱਤਰ ਸਾਹਿਬ ਨੂੰ ਮਿਲੇ ਸੀਗੇ। ਪ੍ਰਧਾਨ ਸਾਹਿਬ ਹਜੇ ਜੁਆਇਨ ਨਹੀਂ ਕੀਤੇ ਔਰ ਦੋ ਤਿੰਨ ਵਿਸ਼ੇ ਜਿਹੜੇ ਸਿੱਖ ਜਗਤ 'ਚ ਉੱਭਰ ਰਹੇ ਹੈ, ਉਹਨਾਂ ਬਾਰੇ ਐਸਜੀਪੀਸੀ ਨੂੰ ਆਪਣਾ ਸਟੈਂਡ ਤੇ ਬਿਆਨ ਦੇਣ ਵਾਸਤੇ ਸਪਸ਼ਟ ਕਰਨ ਨੂੰ ਬੇਨਤੀ ਕਰਕੇ ਆਏ ਹਾਂ। ਪਹਿਲੀ ਗੱਲ ਜਿਹੜੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਰਾਜ ਸਭਾ 'ਚ ਸਪੀਚ ਦਿੱਤੀ ਹੈ, ਜਿਹਦੇ ਵਿੱਚ ਉਹਨੇ ਬਿਆਨ ਕੀਤਾ ਹੈ ਕਿ ਭਿੰਡਰਾਂ ਵਾਲਿਆਂ ਦੇ ਸੰਤ ਜਰਨੈਲ ਸਿੰਘ ਦੇ ਸਪੋਰਟਰ ਜਾ ਕੇ ਹੁਣ ਡਿਬਰੂਗੜ੍ਹ ਦੀ ਜੇਲ੍ਹ ਤੇ ਜਾ ਕੇ ਬੈਠੇ ਹੋਏ ਹੈ ਔਰ ਉੱਥੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਦਾ ਮੌਕਾ ਮਿਲ ਰਿਹਾ। ਇਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨ ਵਾਲਿਆਂ ਦੀ ਸਥਿਤੀ ਹੁਣ ਇਹ ਸਮਝਦੇ ਹੈ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਗੁਰੂ ਸਾਹਿਬ ਦੇ ਪਾਠ ਦੀ ਪ੍ਰਾਪਤੀ ਹੋਊਗੀ। ਇਹ ਇੱਕ ਤਾਅਨਾ ਹੈ। ਇਹਦੇ ਨਾਲ ਨਾਲ ਉਹਨਾਂ ਨੇ ਇਲੈਕਸ਼ਨਾਂ ਦੇ ਸਮੇਂ ਵੀ ਬਿਆਨ ਕੀਤਾ ਸੀਗਾ ਕਿ ਅਸੀਂ ਹੁਣ ਜਿੱਥੇ ਵੀ ਸਾਨੂੰ ਕੋਈ ਲੱਭਦਾ ਹੈ, ਅਸੀਂ ਬਾਹਰਲੇ ਦੇਸ਼ਾਂ 'ਚ ਵੀ ਮਾਰਾਂਗੇ। ਔਰ ਹਰੇਕ ਨੂੰ ਪਤਾ ਹੈ ਕਿ ਭਾਈ ਹਰਦੀਪ ਸਿੰਘ ਨਿੱਝਰ ਦਾ ਕੇਸ ਕੈਨੇਡਾ ਦੀ ਸਰਕਾਰ ਨੇ ਸਿੱਧਾ ਅਮਿਤ ਸ਼ਾਹ ਦੇ ਨਾਂ ਲੈ ਕੇ, ਜੈ ਸ਼ੰਕਰ ਦਾ ਨਾਂ ਲੈ ਕੇ, ਰੌ ਦੇ ਸਾਮੰਤ ਗੋਇਲ ਦਾ, ਯਾਦਵ ਦਾ ਤੇ ਐਨਐਸਏ ਅਜੀਤ ਡੋਵਾਲ ਦਾ ਨਾਂ ਲੈ ਕੇ ਉਹਨਾਂ ਨੇ ਇਲਜ਼ਾਮ ਲਾਇਆ। ਇਸੇ ਤਰ੍ਹਾਂ ਅਮਰੀਕਾ ਨੇ ਗੁਰਪਤਵੰਤ ਸਿੰਘ ਪੰਨੂ ਦੇ ਕੇਸ 'ਚ ਇਹ ਸਾਰਿਆਂ ਦਾ ਨਾਂ ਲਾਇਆ ਹੈਗਾ। ਪਰ ਅਸੀਂ ਇਸ ਗੱਲ ਤੇ ਹੈਰਾਨ ਹੈ ਕਿ ਐਸਜੀਪੀਸੀ ਦੇ ਬਿਆਨ ਇਸ ਵਿਸ਼ੇ ਤੇ ਕੋਈ ਆਏ ਨਹੀਂ, ਉਹਨਾਂ ਨੇ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਔਰ ਇਹ ਸਿੱਖਾਂ ਦੇ ਉੱਤੇ ਸਿੱਧਾ ਜਿਹੜਾ ਹਮਲਾ ਹੈ, ਗੁਰੂ ਗ੍ਰੰਥ ਸਾਹਿਬ ਦੇ ਪਾਠ ਨੂੰ ਜੇਲ੍ਹ 'ਚ ਕਰਨ ਵਾਸਤੇ ਜਿਹੜਾ ਸੁਝਾਅ ਹੈ, ਇਹ ਸਿੱਖਾਂ ਦੀ ਸਰਮੌਰ ਸੰਸਥਾ, ਉਹਦੇ ਨਾਲ ਸੰਬੰਧਿਤ ਜਿਹੜੇ ਉਹ ਜਥੇਦਾਰ ਲਾਉਂਦੇ ਆ, ਉਹਨਾਂ ਸਾਰਿਆਂ ਨੇ ਇਸ ਗੱਲ ਤੇ ਟਿੱਪਣੀ ਨਹੀਂ ਕੀਤੀ। ਦੂਜੀ ਬੇਨਤੀ ਸੀਗੀ ਕਿ ਜਿਹੜਾ ਹਿਮਾਚਲ ਦੇ ਵਿੱਚ ਹੋਇਆ, ਉਹਦੇ ਵਿੱਚ ਜੇ ਤੁਸੀਂ ਬੱਸ ਵੀ ਦੇਖੋ, ਉੱਤੇ ਦੇਵ ਭੂਮੀ ਲਿਖਿਆ। ਦੇਵ ਭਾਸ਼ਾ, ਦੇਵ ਭੂਮੀ, ਉੱਚ ਜਾਤੀ ਜਿਹੜੇ ਮਨੂ ਸਮ੍ਰਿਤੀ ਦੇ ਅਧੀਨ ਉਹਨਾਂ ਦੇ ਪੱਖ 'ਚ ਹੈ। ਔਰ ਬੜੇ ਹੈਰਾਨਗੀ ਦੀ ਗੱਲ ਹੈ, ਜਿੱਥੇ ਸਿੱਖਾਂ ਨੂੰ ਉਗਰਵਾਦੀ ਕਿਹਾ ਜਾ ਰਿਹਾ ਹੈ, ਕਾਨੂੰਨ ਤੋਂ ਬਾਹਰ ਕਿਹਾ ਜਾ ਰਿਹਾ ਹੈ, ਹਿਮਾਚਲ ਦੇ ਵਿੱਚ ਇੱਕ ਪੂਰਾ ਕਾਨੂੰਨ ਜਿਹੜਾ ਦੇਵਤਿਆਂ ਦੇ ਨਾਂ ਤੇ ਅੱਗੇ ਪੁਰੋਹਿਤ ਪੁਜਾਰੀ ਉਹਨਾਂ ਦੇ ਚੱਲਦੇ ਆ, ਜਿਵੇਂ ਮਨਾਲੀ ਦੇ ਵਿੱਚ ਸਕੀ ਰਿਜ਼ੋਰਟ ਬਣਾਉਣ ਵਾਸਤੇ ਅਮਰੀਕਨ ਦਾ ਜਿਹੜਾ ਕੇਸ ਸੀਗਾ, ਉੱਥੇ ਦੇ ਜਿਹੜੇ ਲੋਕਲ ਪੁਰੋਹਿਤ ਸੀ ਉਹਨਾਂ ਨੇ ਕਿਹਾ ਕਿ ਦੇਵਤਾ ਇਹਦੀ ਗੱਲ ਮੰਨਦਾ ਨਹੀਂ ਹੈਗਾ, ਉਹ ਅੱਜ ਵੀ ਜਦ ਸੰਵਿਧਾਨ ਖੜਾ ਹੈ ਤੇ IPC ਹੈ, BNS ਹੈ, ਹਜੇ ਵੀ ਉਹਨਾਂ ਦਾ ਕਾਨੂੰਨ ਲਾਗੂ ਹੁੰਦਾ ਹੈ। ਇਹ ਜਿਹੜੀ ਉੱਥੇ ਉੱਚ ਜਾਤੀ ਦੀ ਸੋਚ ਹੈ, ਇਹਦਾ ਪ੍ਰਗਟਾਵਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਮੇਂ ਵੀ ਦੇਖਿਆ ਸੀ, ਜਦ ਭੰਗਣੀ ਦੀ ਲੜਾਈ ਤੋਂ ਗੁਰੂ ਗੋਬਿੰਦ ਸਿੰਘ ਪਹਾੜੀ ਰਾਜਿਆਂ ਨਾਲ, ਭੀਮ ਚੰਦ ਨਾਲ ਲੜੇ ਸੀਗੇ। ਉਸ ਤੋਂ ਉਪਰੰਤ ਭੀਮ ਚੰਦ ਦੀ ਮਦਦ ਵੀ ਕੀਤੀ ਜੰਮੂ ਕਸ਼ਮੀਰ ਦੇ ਸੂਬੇਦਾਰ, ਮੁਗਲ ਸੂਬੇਦਾਰ ਦੇ ਬਰਖਲਾਫ ਕਿ ਜਜ਼ੀਆ ਨਹੀਂ ਲੈ ਸਕਦਾ। ਪਰ ਜਦਣ ਸਾਂਝ ਵਧਾਉਣ ਦੀ ਗੱਲ ਆਈ ਤਾਂ ਉਹ ਭੀਮ ਚੰਦ ਤੇ ਉਹਦੇ ਜਿਹੜੇ ਉੱਚ ਜਾਤੀ ਸਾਥੀ ਸੀਗੇ, ਉਹ ਪੰਗਤ 'ਚ ਆਮ ਸਧਾਰਨ ਮਾਨਸ ਕੀ ਜਾਤ ਸਭੇ ਇੱਕ ਪਛਾਨਬੋ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸੰਗਤ ਤੇ ਮੇਲ ਰੱਖਣ ਦੀ ਥਾਂ ਜਾ ਕੇ ਵਜ਼ੀਰ ਖਾਨ ਸੂਬੇ ਸਰਹੰਦ ਨਾਲ ਮਿਲ ਕੇ ਉਹਨਾਂ ਨੇ ਜੋ ਵਾਕਾ ਬੀਤਿਆ ਅਨੰਦਪੁਰ ਸਾਹਿਬ, ਇਹ ਭੀਮ ਚੰਦ ਬਿਲਾਸਪੁਰੀਆ ਰਾਜਾ, ਉਹਨੇ ਉੱਥੇ ਸਿੱਖਾਂ ਤੇ ਹਮਲਾ ਕਰਤਾ। ਅੱਜ ਵੀ ਇਹ ਜਿਹੜੀ ਸੰਸਥਾ ਹੈਗੀਆਂ ਹਿਮਾਚਲ 'ਚ, ਇਹ ਇਕੱਠੇ ਹੋ ਕੇ ਸਿੱਖਾਂ ਨੂੰ ਉੱਥੇ ਰੋਕਦੀਆਂ, ਗੈਰ ਕਾਨੂੰਨਨ ਤੌਰ ਤੇ ਉਹਨਾਂ ਦੇ ਝੰਡੇ ਲਾਉਂਦੀਆਂ, ਧਮਕੀਆਂ ਦੇ ਰਹੀਆਂ। ਅਸੀਂ ਹਜੇ 1984 ਭੁੱਲੇ ਨਹੀਂ ਹੈ, ਜਦ ਸਾਡਾ ਕਤਲੇਆਮ ਤੇ ਬਹੁਤ ਨੁਕਸਾਨ ਕੀਤਾ ਸੀ। ਅੱਜ ਵੀ ਸਿੱਖਾਂ ਨੂੰ ਇਸ ਦੇਸ਼ ਦੇ ਵਿੱਚ ਘੇਰ ਕੇ ਉਹਨਾਂ ਨੂੰ ਚੰਗਾ ਮਾੜਾ ਕਹਿ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ। ਰਾਜ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਸਰਕਾਰਾਂ ਵੱਲੋਂ ਤੇ ਆਮ ਜਿਹੜੇ ਹਿਮਾਚਲ ਦੇ ਵਿੱਚ RSS ਦੇ ਵਰਕਰ ਹੈ, ਉਹ ਵੀ ਇਹ ਕਹਿ ਰਹੇ ਹੈ। ਸਾਨੂੰ ਸਗੋਂ ਮਜਬੂਰ ਕੀਤਾ ਜਾ ਰਿਹਾ ਹੈ ਕਿ ਅਸੀਂ ਭਾਰਤ ਮਾਤਾ ਨੂੰ ਮੰਨੀਏ।